ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਅ, ਤੁਹਾਡੇ ਨਾਲ ਰੋਜ਼ ਨਿਤ ਨਵੀਂ ਜਾਣਕਾਰੀ ਕੋਈ ਨਾ ਕੋਈ ਸਾਂਝੀ ਕਰਦੇ ਰਹਿੰਦੇ ਹਾਂ। ਸਾਡਾ ਧਿਆਨ ਆ ਜਿਹੜਾ ਬਹੁਤੀ ਵਾਰ ਆਪਣਾ ਦੇਸ਼ ਛੱਡ ਕੇ, ਆਪਣਾ ਸਟੇਟ ਛੱਡ ਕੇ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਵੱਲ ਵੀ ਚਲੇ ਜਾਂਦਾ, ਕਿਉਂਕਿ ਜਿੱਥੇ ਵੀ ਪੰਜਾਬੀ ਵੱਸਦੇ ਨੇ ਉੱਥੇ ਵਾਪਰਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਾਡਾ ਖਾਸ ਕਰਕੇ ਮੀਡੀਆ ਦਾ ਧਿਆਨ ਆ ਜਿਹੜਾ ਉਹ ਖਿੱਚ ਲੈਂਦੀਆਂ ਨੇ। ਅੱਜ ਜਦੋਂ ਸਵੇਰੇ ਸਵੇਰੇ ਅਸੀਂ ਐਪੀਸੋਡ ਬਣਾਉਣ ਬਾਰੇ ਸੋਚ ਰਹੇ ਸੀ ਤਾਂ ਅਮਰੀਕਾ ਦੇ ਵਿੱਚੋਂ ਕੁਝ ਖਬਰਾਂ ਪੜ੍ਹਨ ਨੂੰ ਮਿਲਦੀਆਂ ਨੇ। ਅਮਰੀਕਾ ਦੀ ਧਰਤੀ ਤੇ ਬਹੁਤ ਸਾਰਾ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਕਹਿ ਸਕਦੇ ਹਾਂ, ਉੱਥੇ ਆਪੋ ਆਪਣੇ ਕਾਰੋਬਾਰ, ਆਪੋ ਆਪਣੇ ਰੁਜ਼ਗਾਰ ਦੀ ਤਲਾਸ਼ ਵਿੱਚ ਜਾਂ ਰੁਜ਼ਗਾਰ ਸਥਾਪਿਤ ਕਰਕੇ ਉੱਥੇ ਬੈਠਾ ਹੋਇਆ ਲੰਮੇ ਸਮੇਂ ਤੋਂ। ਬਹੁਤ ਸਾਰੇ ਪਰਿਵਾਰਾਂ ਦੇ ਵਿੱਚੋਂ ਇਲੀਗਲ ਬੱਚੇ ਨੇ ਜਿਹੜੇ ਏਜੰਟਾਂ ਰਾਹੀਂ ਅ, ਵਿਦੇਸ਼ ਵਿੱਚ, ਅਮਰੀਕਾ ਦੇ ਵਿੱਚ ਸਥਾਪਿਤ ਹੋ ਚੁੱਕੇ ਨੇ, ਚਲੇ ਗਏ ਨੇ। ਕਈਆਂ ਦੇ ਰਿਫਿਊਜੀ ਕੇਸ ਚੱਲਦੇ ਨੇ ਤੇ ਕਈ ਕੇਸ ਕਰਨ ਵਾਲੇ ਪਾਸੇ ਨੂੰ ਤੁਰਦੇ ਨੇ। ਤੇ ਕੁਦਰਤੀ ਹੈ ਕਿ ਜਦੋਂ ਦੂਰ ਬੈਠਾ ਮਨੁੱਖ ਹੈ ਆਪਣੇ ਮਾਪਿਆਂ ਤੋਂ, ਧਰਤੀ ਤੋਂ, ਤੇ ਉਹਦੀ ਜਿਹੜੀ ਇਦਾਂ ਦੀ ਜਿਨ੍ਹਾਂ ਦੇ ਸਿਰ ਤੇ ਤਲਵਾਰ ਲਟਕਦੀ ਹੋਵੇ, ਜਿਸ ਤਰ੍ਹਾਂ ਉਥੋਂ ਦੇ ਰਾਸ਼ਟਰਪਤੀ ਹੋਂਦ ਵਿੱਚ ਆਏ ਨਵੇਂ ਰਾਸ਼ਟਰਪਤੀ ਦੁਬਾਰਾ ਜਿਨ੍ਹਾਂ ਨੇ ਆਪਣਾ ਅਹੁਦਾ ਸੰਭਾਲਿਆ, ਉਸ ਰਾਸ਼ਟਰਪਤੀ ਦੇ ਸਹੁੰ ਚੁੱਕਣ ਤੋਂ ਬਾਅਦ ਬਹੁਤ ਸਾਰੇ ਨਵੇਂ ਕਾਨੂੰਨ ਜਿਹੜੇ, ਖਾਸ ਕਰਕੇ ਬਹੁਤ ਸਾਰੇ ਇਨਲੀਗਲ ਬੱਚੇ ਜਿਹੜੇ ਉੱਥੇ ਬੈਠੇ ਨੇ ਉਹਨਾਂ ਨੂੰ ਫੜਨ ਵਾਸਤੇ ਛਾਪੇਮਾਰੀ, ਨਵੇਂ-ਨਵੇਂ ਕਾਨੂੰਨ ਬਣਾਉਣ ਦੀ ਗੱਲ। ਤੇ ਅੱਜ ਅਸੀਂ ਅਮਰੀਕਾ ਦੀ ਕੁਝ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਸਾਡੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਭਮੱਦੀ, ਉੱਘੇ ਵਿਦਵਾਨ ਨੇ, ਚਿੰਤਕ ਨੇ। ਅਹ ਸਵਾਗਤ ਹੈ ਭਮੱਦੀ ਸਾਹਿਬ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ।
ਜਦੋਂ ਅਮਰੀਕਾ ਦੀਆਂ ਖਬਰਾਂ ਅਹ, ਕੈਨੇਡਾ ਤੋਂ ਅਸੀਂ ਸਾਂਝੀਆਂ ਕੀਤੀਆਂ ਸੀ ਕੁਝ ਦਿਨ ਪਹਿਲਾਂ, ਹੁਣ ਅਮਰੀਕਾ ਤੋਂ ਦੋ ਤਿੰਨ ਦਿਨ ਤੋਂ ਲਗਾਤਾਰ ਰਾਸ਼ਟਰਪਤੀ ਵੱਲੋਂ ਇੱਕ ਵਾਰ ਇਹ ਵੀ ਗੱਲ ਚੱਲੀ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਪੁਲਿਸ ਵੱਲੋਂ ਛਾਪੇਮਾਰੀ, ਹਾਲਾਂਕਿ ਬਾਅਦ ਵਿੱਚ ਵਿੱਚ ਖਬਰ ਦੀ ਸੋਧ ਆ ਗਈ ਸੀ। ਤੇ ਉੱਥੇ ਬਹੁਤ ਸਾਰੇ ਪਰਿਵਾਰ ਜਿਹੜੇ ਬੈਠੇ ਨੇ ਉਹਨਾਂ ਨਾਲ ਫੋਨ ਤੇ ਗੱਲ ਵੀ ਹੁੰਦੀ ਆ। ਜਿਹੜੀ ਉਹ ਦਲੀਲ ਦਿੰਦੇ ਨੇ, ਉਹ ਕਹਿੰਦੇ ਨੇ ਕਿ ਇੱਥੇ ਕੁਝ ਨਹੀਂ ਹੋਣ ਵਾਲਾ ਇਦਾਂ ਦਾ, ਜਿਹੜੇ ਜਿਨ੍ਹਾਂ ਦੇ ਕੇਸ ਚੱਲਦੇ ਨੇ ਉਹਨਾਂ ਨੂੰ ਕੁਝ ਨਹੀਂ ਹੋਵੇਗਾ। ਪਰੰਤੂ ਜਿਹੜਾ ਮੀਡੀਆ ਦੇ ਵਿੱਚ ਇੰਨਾ ਰੌਲਾ, ਇਨਲੀਗਲ ਉਹ ਕੌਣ ਨੇ ਜਿਨ੍ਹਾਂ ਨੂੰ ਫੜ ਕੇ ਕੋਈ ਪੱਚੀ ਹਜ਼ਾਰ, ਕੋਈ ਲੱਖ, ਢਾਈ ਲੱਖ, ਇੱਥੋਂ ਤੱਕ ਵੀ ਉਹਨਾਂ ਨੂੰ ਫੜ ਕੇ ਵਾਪਸ ਵੱਖ-ਵੱਖ ਦੇਸ਼ਾਂ 'ਚ ਭੇਜਿਆ ਜਾਣਾ। ਅਸੀਂ ਤੁਹਾਡੇ ਕੋਲ ਕੋਈ ਜਾਣਕਾਰੀ ਤੁਹਾਡੇ ਕੋਲੋਂ ਜਾਣਨ ਦਾ ਯਤਨ ਕਰੀਏ ਕਿ ਅਮਰੀਕਾ ਦੇ ਵਿੱਚ ਇੰਨਾ ਕਾਹਦਾ ਰੌਲਾ, ਕਿਹੜੇ ਪੰਜਾਬੀਆਂ ਨੂੰ, ਕਿਹੜੇ ਭਾਰਤੀਆਂ ਨੂੰ ਵਾਪਸ ਭੇਜਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ?
Awaaz E Khalak ਦੇਖ ਰਹੇ ਸਾਰੇ ਦਰਸ਼ਕ ਇਸ ਗੱਲ ਬਾਰੇ ਬੜੇ ਉਤਸੁਕ ਹੁੰਦੇ ਨੇ ਉਤਸੁਕ ਹੁੰਦੇ ਨੇ ਵੀ ਅਮਰੀਕਾ ਦੇ ਵਿੱਚ ਜੋ ਕੁਝ ਵਾਪਰਦਾ ਇਹਦਾ ਅਖੀਰਲਾ ਨਤੀਜਾ ਕੀ ਹੋਊਗਾ। ਅਮਰੀਕਾ ਕਿਉਂਕਿ ਦੁਨੀਆ ਦਾ ਇੱਕ ਸਮਰਾਟ ਮੁਲਕ ਆ, ਦੁਨੀਆ ਵਿੱਚ ਕਿਤੇ ਵੀ ਕੋਈ ਪਾਲਿਸੀ ਬਣਦੀ ਆ ਤੇ ਅਮਰੀਕਾ ਉਹਦੇ ਵਿੱਚ ਆਪਣਾ ਪਾਰਟ ਪਲੇ ਕਰਦਾ, ਰੋਲ ਅਦਾ ਕਰਦਾ।
ਤੇ ਉੱਥੇ ਜਿਹੜੀ ਸਿਆਸੀ ਉਥਲ ਪੁਥਲ ਹੋਈ, ਮਿਸਟਰ ਟਰੰਪ ਜਿਹੜੇ ਉੱਥੋਂ ਦੇ ਨਵੇਂ ਰਾਸ਼ਟਰਪਤੀ ਬਣੇ, ਤੇ ਉਹਨਾਂ ਨੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਵੀ ਜਿਹੜੇ ਬਿਆਨ ਦਿੱਤੇ ਸੀ, ਤੇ ਬੰਦੇ ਨੂੰ ਯਾਦ ਹੁੰਦੇ ਨੇ ਵੀ ਮੈਂ ਉਹ ਬਿਆਨ ਜਿਹੜੇ ਦਿੱਤੇ ਨੇ, ਮੈਂ ਉਹਨਾਂ ਨੂੰ ਅਮਲ ਵਿੱਚ ਲਿਆਉਣਾ, ਕਿਉਂਕਿ ਚੋਣ ਜਿੱਤਣ ਵਾਸਤੇ ਹਰ ਬੰਦਾ ਆਪਣੇ ਤਰੀਕੇ ਨਾਲ ਆਪਣਾ ਵਿਧੀ ਵਿਧਾਨ ਬਣਾਉਂਦਾ, ਆਪਣੇ ਵੋਟਰਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਇਸ ਤਰ੍ਹਾਂ ਦੀ ਉਹ ਗੱਲ ਕਰਦਾ, ਤੇ ਫਿਰ ਉਹਦੇ ਵਾਸਤੇ ਅਗਲੀ ਚੁਣੌਤੀ ਹੁੰਦੀ ਹੈ ਵੀ ਜਿਹੜੀ ਲੋਕਾਂ ਨਾਲ ਉਹਨੇ ਗੱਲ ਕੀਤੀ ਹੈ ਉਹਦੇ ਤੇ ਉਹ ਕਿੰਨਾ ਕੁ ਖਰਾ ਉਤਰਦਾ, ਕਿਉਂਕਿ ਉਹ ਲੋਕ ਮੁੜ ਕੇ ਫਿਰ ਜਵਾਬਦੇਹੀ ਵੀ ਕਰਦੇ ਨੇ ਨਾ, ਜਵਾਬਦੇਹੀ ਆ ਉਹਦੀ ਵੀ ਜਿਹੜਾ ਬੰਦਾ ਕਿਸੇ ਨੂੰ ਕੋਈ ਕਰਕੇ ਅੱਗੇ ਆਉਂਦਾ। ਰਹੀ ਗੱਲ ਅਮਰੀਕਾ ਦੇ ਵਿੱਚ ਜਿਹੜਾ ਪ੍ਰਵਾਸ, ਮੈਂ ਦੋ ਹਜ਼ਾਰ ਇੱਕ ਦੇ ਵਿੱਚ ਪਹਿਲੀ ਵਾਰੀ ਅਮਰੀਕਾ ਗਿਆ ਸੀ। ਨਿਰਸੰਦੇਹ ਅਮਰੀਕਾ ਵੱਡਾ ਮੁਲਕ ਆ ਤੇ ਉਹਦੇ ਕਈ ਖੇਤਰ ਐਸੇ ਨੇ ਵੀ ਉੱਥੇ ਜਾ ਕੇ ਤੁਹਾਨੂੰ ਖਾਸ ਤੌਰ ਤੇ ਕੈਲੀਫੋਰਨੀਆ ਵਿੱਚ ਜਾ ਕੇ ਇੱਦਾਂ ਲੱਗਦਾ ਹੀ ਨਹੀਂ ਵੀ ਤੁਸੀਂ ਅਮਰੀਕਾ ਦੇ ਵਿੱਚੋਂ, ਤੁਹਾਨੂੰ ਇੱਦਾਂ ਲੱਗਦਾ ਵੀ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਹੀ ਵਿਚਰ ਰਹੇ ਹੋ। ਲੇਕਿਨ ਇਹ ਗੱਲ ਬਿਲਕੁਲ ਹਕੀਕੀ ਰੂਪ ਵਿੱਚ ਮੈਨੂੰ ਉੱਥੇ ਉਦੋਂ, ਹੁਣ ਮੈਨੂੰ ਨਾਂ ਤੇ ਉਹਨਾਂ ਦੇ ਨਹੀਂ ਯਾਦ, ਕਈ ਬੰਦੇ ਮਿਲੇ, ਗੱਲਾਂ ਚੱਲੀਆਂ, ਕਿਉਂਕਿ ਜਦੋਂ ਅਸੀਂ ਪਰਫਾਰਮੈਂਸ ਦਿੰਦੇ ਸੀ ਆਪਣੀ ਤੇ ਕਿਸੇ ਨੂੰ ਚੰਗਾ ਲੱਗਣਾ, ਉਹਨਾਂ ਨੇ ਸਾਡੇ ਨਾਲ ਨੇੜਤਾ ਬਣਾਉਣੀ, ਗੱਲਾਂ ਬਾਤਾਂ ਕਰਨੀਆਂ, ਤੇ ਉਹਨਾਂ ਨੂੰ ਪੁੱਛਣਾ ਤੂੰ ਕਿੰਨੇ ਸਾਲ ਹੋ ਗਏ ਤੈਨੂੰ ਆਏ ਨੂੰ। ਤੇ ਮੈਨੂੰ ਇੱਕ ਦੋ ਘਟਨਾਵਾਂ ਮੈਨੂੰ ਬਹੁਤ ਮਤਲਬ ਅੱਜ ਵੀ ਭਾਵੁਕ ਕਰ ਦਿੰਦੀਆਂ ਨੇ। ਉਹਨਾਂ ਵਿੱਚੋਂ ਇੱਕ ਸੱਜਣ ਕਹਿੰਦਾ, ਅੱਖਾਂ ਭਰ ਲਈਆਂ ਉਹਨੇ, ਉਹ ਕਹਿੰਦਾ ਮੈਨੂੰ ਅਠਾਰਾਂ ਸਾਲ ਹੋ ਗਏ ਆਏ ਨੂੰ, ਮੇਰੀ ਗੁੱਡੀ ਉਦੋਂ ਡੇਢ ਸਾਲ ਦੀ ਸੀ ਜਦੋਂ ਮੈਂ ਆਇਆ, ਤੇ ਅੱਜ ਮੇਰੀ ਕੁੜੀ ਵਿਆਹੁਣ ਵਾਲੀ ਹੋ ਗਈ, ਅਠਾਰਾਂ ਸਾਲ ਮੈਨੂੰ ਇੱਥੇ ਆਏ ਹੋ ਗਏ, ਮਤਲਬ ਕੁੜੀ ਦੀ ਉਮਰ ਸਾਢੇ ਉੱਨੀ ਸਾਲ ਹੋ ਗਈ, ਵੀਹ ਸਾਲ ਦੀ ਕੁੜੀ ਅਸੀਂ ਵਿਆਹੁਣ ਬਾਰੇ ਸੋਚਦੇ ਹਾਂ। ਤੇ ਉਹ ਕਹਿੰਦਾ ਵੀ ਪੈਸੇ ਕਮਾ ਲਏ, ਲੇਕਿਨ ਜ਼ਿੰਦਗੀ ਆ ਜਿਹੜੀ ਇੱਦਾਂ ਲੱਗਦਾ ਵੀ ਜ਼ਿੰਦਗੀ ਅਜਾਈਂ ਚਲੀ ਗਈ। ਅਠਾਰਾਂ ਸਾਲ ਆਪਣੇ ਪਰਿਵਾਰ ਤੋਂ, ਆਪਣੇ ਮਾਪਿਆਂ ਤੋਂ, ਉਹਦੇ ਵਿੱਚ ਕੁਝ ਵੀ ਹੋ ਸਕਦਾ, ਮਾਂ ਜਾ ਸਕਦੀ ਆ, ਪਿਤਾ ਜਾ ਸਕਦਾ। ਉਸ ਬੰਦੇ ਅੰਦਰ ਤਾਂ ਇਹ ਅਹਿਸਾਸ ਹੁੰਦਾ ਵੀ ਮੈਂ ਕਮਾਈ ਕੀਤੀ ਆ, ਮੈਂ ਪੈਸਾ ਬਹੁਤ ਭੇਜਿਆ, ਪਰ ਅਠਾਰਾਂ ਸਾਲ ਉਹਦੀ ਘਰਵਾਲੀ ਨੇ ਜਿਹੜਾ ਸੰਤਾਪ ਹੰਢਾਇਆ, ਅਠਾਰਾਂ ਸਾਲ ਜਿਸ ਬੱਚੀ ਨੇ ਆਪਣੇ ਬਾਪ ਦਾ ਮੂੰਹ ਦੇਖਣ ਵਾਸਤੇ ਉਡੀਕ ਕੀਤੀ ਆ, ਤੇ ਉਹ ਦਰਦ ਨੂੰ ਕੌਣ ਮਹਿਸੂਸ ਕਰ ਸਕਦਾ? ਤੇ ਉਹ ਬੰਦਾ ਜਿਹੜਾ ਅਠਾਰਾਂ ਸਾਲ ਉੱਥੇ ਕੰਮ ਕਰਦਾ, ਉਹਦੀ ਇੱਕ ਇੱਛਾ ਤੇ ਹੁੰਦੀ ਆ ਵੀ ਮੈਨੂੰ ਅਮਰੀਕਾ ਪੱਕਾ ਕਰੇ, ਮੈਨੂੰ ਇੱਥੋਂ ਦੇ ਮੈਨੂੰ ਗ੍ਰੀਨ ਕਾਰਡ ਮਿਲੇ। ਕੌਣ ਬੰਦਾ ਜਿਹੜਾ ਮਤਲਬ ਯਤਨ ਨਹੀਂ ਕਰਦਾ ਵੀ ਮੈਂ ਇੱਥੇ ਪੱਕਾ ਹੋ ਜਾਵਾਂ?
ਇਹ ਤਾਂ ਹੈ ਤਸਵੀਰ ਦਾ ਇੱਕ ਪਾਸਾ। ਤੇ ਦੂਜੇ ਬੰਨੇ ਅਸੀਂ ਕਿਹੜੇ ਰਸਤਿਆਂ ਵਿੱਚ ਹੀ ਗਏ ਆ, ਅਸੀਂ ਜਾਣ ਦਾ ਕਿਹੜਾ ਤਰੀਕਾ ਅਪਣਾਇਆ, ਉੱਥੇ ਅਸੀਂ ਜਾ ਕੇ ਆਪਣਾ ਕਿਹੜਾ ਨਾਂ ਲਿਖਵਾਇਆ, ਇਹ ਸਾਰੀਆਂ ਗੱਲਾਂ ਇਸ ਤੋਂ ਅੱਗੇ ਜਾ ਕੇ ਕੰਮ ਕਰਦੀਆਂ ਨੇ, ਕਿਉਂਕਿ ਮੁਲਕ ਵੱਡਾ, ਇਸ ਕਰਕੇ ਕਈ ਬੰਦੇ ਬਾਹਰ ਕੰਮ ਕਰਦੇ ਨੇ ਤੇ ਅਫਵਾਹਾਂ ਨੇ ਜਿਹੜੀਆਂ ਮੀਡੀਆ ਦੀਆਂ, ਇਹ ਆਪਣੇ ਤੌਰ ਤੇ ਉੱਭਰਦੀਆਂ ਰਹਿੰਦੀਆਂ ਨੇ। ਮੈਂ ਇਸ ਗੱਲ ਦਾ ਹਾਮੀ ਆ ਵੀ ਅਮਰੀਕਾ ਦੀ ਇਹ ਪ੍ਰੋਬਲਮ ਆ ਵੀ ਜਦੋਂ ਬਾਰਡਰ ਕਿਸੇ ਦੇਸ਼ ਨਾਲ ਸਾਡਾ ਲੱਗਦਾ ਹੁੰਦਾ ਨਾ, ਉੱਥੇ ਬੰਦਿਆਂ ਦਾ ਬਾਰਡਰ ਕ੍ਰਾਸ ਕਰਕੇ ਕਿਸੇ ਦੇਸ਼ ਵਿੱਚ ਦਾਖਲ ਹੋ ਜਾਣਾ ਇੱਕ ਆਮ ਸੁਭਾਵਿਕ ਪ੍ਰਕਿਰਿਆ। ਕਈ ਮੁਲਕ ਐਸੇ ਨੇ, ਜਿਵੇਂ ਆਸਟ੍ਰੇਲੀਆ ਕਹਿ ਲਓ, ਆਲੇ ਦੁਆਲੇ ਸਾਰੇ ਸਮੁੰਦਰ ਆ, ਤੇ ਉੱਥੋਂ ਬੰਦਾ ਜਿਹੜਾ ਜਾਊਗਾ ਜਹਾਜ਼ ਰਾਹੀਂ ਜਾਊਗਾ ਤਾਂ ਉਹ ਪਤਾ ਲੱਗੂਗਾ ਵੀ ਇਹ ਬੰਦਾ ਆਇਆ। ਕੁਝ ਮੁਲਕ ਨੇ ਜਿਹਨਾਂ ਦੇ ਆਲੇ ਦੁਆਲੇ ਸਮੁੰਦਰ ਆ ਤੇ ਉੱਥੇ ਬੰਦਾ ਦੂਜੇ ਰਸਤੇ ਰਾਹੀਂ ਜਾ ਹੀ ਨਹੀਂ ਸਕਦਾ। ਹੁਣ ਸਾਡਾ ਜਿਵੇਂ ਬਾਰਡਰ ਆ, ਸਾਡੇ ਜਿਵੇਂ ਪਾਕਿਸਤਾਨ ਤੇ ਅਸੀਂ ਆ, ਸਾਡਾ ਬਾਰਡਰ ਲੱਗਦਾ ਸੀ, ਚਲੋ ਪੰਜਾਬ ਦੇ ਵਿੱਚ ਤਾਰ ਲੱਗ ਗਈ, ਕੁਛ ਐਸਾ ਖੇਤਰ ਹੋਊਗਾ ਹਾਲੇ ਜਿੱਥੇ ਤਾਰ ਨਹੀਂ, ਇਸੇ ਕਰਕੇ ਉਹ ਘੁਸਪੈਠ ਆ ਜਿਹੜੀ ਉਹ ਆਮ ਚੱਲਦੀ ਰਹਿੰਦੀ ਆ। ਤੇ ਜਿਹੜੇ ਵਿਚਕਾਰਲੇ ਬੰਦੇ ਹੁੰਦੇ ਨੇ ਇਮੀਗ੍ਰੇਸ਼ਨ ਦੇ ਨਾਲ ਜੁੜੇ, ਜਿਹਨਾਂ ਨੂੰ ਇਹਨਾਂ ਚੋਰ ਮੋਰੀਆਂ ਦਾ ਪਤਾ ਹੁੰਦਾ, ਫਿਰ ਉਹ ਇਹਦੇ ਵਿੱਚੋਂ ਆਪਣਾ ਇੱਕ ਬਿਜ਼ਨਸ ਚਲਾਉਂਦੇ ਨੇ ਬੰਦੇ, ਕਿਉਂਕਿ ਪੈਸਾ ਤਾਂ ਬੰਦਾ ਦੇ ਤਾਂ ਪੈਸਾ, ਉਸ ਤੋਂ ਬਾਅਦ ਜਿਹੜੀ ਜਾਨ ਦਾ ਰਿਸਕ ਆ ਵੀ ਕਿਹੜੇ ਰਸਤਿਆਂ 'ਚੋਂ ਲੈ ਕੇ ਜਾਣਾ, ਕਿੱਥੇ ਉਹਨਾਂ ਨੇ ਫੜੇ ਜਾਣਾ, ਰਾਤ ਨੂੰ ਉਹਨਾਂ ਨਾਲ ਕਿਹੜਾ ਵਿਵਹਾਰ ਹੋਣਾ। ਲੇਕਿਨ ਇੰਨੇ ਕਸ਼ਟ ਝੱਲ ਕੇ ਜਿਹੜਾ ਬੰਦਾ ਅਮਰੀਕਾ ਦੀ ਧਰਤੀ ਤੇ ਪਹੁੰਚਿਆ ਤੇ ਹਿਊਮਨ ਰਾਈਟਸ ਦੇ ਪੱਖ ਤੋਂ ਉਹਦੇ ਨਾਲ ਹਮਦਰਦੀ ਤੇ ਕੀਤੀ ਹੋ ਜਾਣੀ ਚਾਹੀਦੀ ਆ। ਮੈਨੂੰ ਵਿਦੇਸ਼ਾਂ ਦੇ ਮੁਲਕ ਜਿਹਨਾਂ ਨੂੰ ਅਸੀਂ ਇੰਗਲੈਂਡ ਕਹਿ ਦਈਏ, ਤੇ ਮੈਨੂੰ ਉਹ ਗੱਲਾਂ ਕਈ ਵਾਰ ਯਾਦ ਆਉਂਦੀਆਂ ਨੇ, ਜਾਂ ਜਿੱਥੇ ਤੁਸੀਂ ਮਕਾਨ ਬਣਾਉਣਾ, ਮੇਰੇ ਇੱਕ ਧਿਆਨ ਵਿੱਚ ਆਈ ਗੱਲ ਮੀਡੀਆ ਦੀ, ਤੇ ਉਹ ਕਹਿੰਦੇ ਪਲਾਟ ਲੈ ਲਿਆ ਕਿਸੇ ਨੇ ਸਸਤਾ, ਤੇ ਉਹ ਉਹਨਾਂ ਨੇ ਮਕਾਨ ਬਣਾਉਣਾ ਸੀ, ਤੇ ਬਾਅਦ ਵਿੱਚ ਜਦੋਂ ਉਹਦੇ ਵਾਸਤੇ ਐਪਲੀਕੇਸ਼ਨ ਦਿੱਤੀ ਵੀ ਮਕਾਨ ਬਣਾਉਣਾ, ਉਹ ਕਹਿੰਦੇ ਵੀ ਮਕਾਨ ਨਹੀਂ ਬਣਾ ਸਕਦੇ। ਕਾਰਨ ਕਹਿੰਦੇ ਵੀ ਉੱਥੇ ਕੀੜਿਆਂ ਦਾ ਭੌਣ ਆ, ਕੀੜਿਆਂ ਦਾ ਭੌਣ ਆ, ਤੇ ਉਹ ਪਿਛਲੇ ਚਾਰ ਪੰਜ ਸਾਲ ਤੋਂ ਆ ਤੇ ਉਹ ਉੱਥੇ ਰਹਿ ਰਹੇ ਨੇ। ਜਿੱਥੇ ਛੋਟੇ ਜੀਵਾਂ ਵਾਸਤੇ ਇੰਨੀ ਹਮਦਰਦੀ ਆ, ਉੱਥੇ ਮਨੁੱਖ ਵਾਸਤੇ ਹਮਦਰਦੀ ਇੱਕ ਕੁਐਸਚਨ ਮਾਰਕ ਆ। ਇਹਦੇ ਨਾਲ ਦੀ ਗੱਲ ਮੈਨੂੰ ਗੁਰਦੁਆਰਾ ਸਾਹਿਬ ਇੰਗਲੈਂਡ ਦੀ ਗੱਲ ਯਾਦ ਆ, ਤੇ ਉਹਨਾਂ ਨੇ ਮਤਲਬ ਐਲਾਨ ਕੀਤਾ ਵੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਬਣਾਵਾਂਗੇ, ਤੇ ਡੋਨੇਸ਼ਨ ਲੋਕਾਂ ਨੇ ਬੜੀ ਦਿੱਤੀ, ਲੇਕਿਨ ਗੁਰਦੁਆਰਾ ਹੋਂਦ ਵਿੱਚ ਨਹੀਂ ਆਇਆ। ਤੇ ਸਵਾਲ ਹੋਣੇ ਸ਼ੁਰੂ ਹੋ ਗਏ ਵੀ ਤੁਸੀਂ ਫੰਡ ਆ ਗਏ ਤੁਹਾਡੇ ਕੋਲ, ਗੁਰਦੁਆਰਾ ਕਿਉਂ ਨਹੀਂ ਬਣਾਉਂਦੇ? ਲੇਕਿਨ ਉਹਦੇ ਵਿੱਚੋਂ ਸਾਹਮਣੇ ਜਿਹੜੀ ਗੱਲ ਇਹ ਆਈ, ਉਹ ਕਹਿੰਦੇ ਵੀ ਉੱਥੇ ਜਿਹੜੇ ਦਰਖਤ ਨੇ ਉਹਦੇ ਤੇ ਉੱਲੂਆਂ ਦੇ ਆਲ੍ਹਣੇ ਨੇ, ਉਹ ਉੱਲੂ ਪਤਾ ਨਹੀਂ ਕਿੰਨਾ ਚਿਰ ਤੋਂ ਰਹਿ ਰਹੇ ਨੇ, ਅਸੀਂ ਉਹਨਾਂ ਨੂੰ ਉਜਾੜ ਨਹੀਂ ਸਕਦੇ। ਜਾਣੀ ਉਹ ਗੋਰਿਆਂ ਦੀ ਧਰਤੀ ਦੇ ਉੱਤੇ ਮੁੱਢਲੇ ਰੂਪ ਵਿੱਚ ਜਿਹਨਾਂ ਦਾ ਪੂਰੇ ਵਰਲਡ ਵਿੱਚ ਰਾਜ ਰਿਹਾ, ਅਮਰੀਕਾ ਕੈਨੇਡਾ ਵਿੱਚ ਉਹਨਾਂ ਦਾ ਪ੍ਰਭਾਵ ਅੱਜ ਵੀ ਅਸੀਂ ਦੇਖਦੇ ਹਾਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਅੱਜ ਭਾਵੇਂ ਇੰਗਲੈਂਡ ਉਹਨਾਂ ਦੇ ਮੁਲਕਾਂ ਦੇ ਮੁਕਾਬਲੇ ਛੋਟਾ ਮੁਲਕ ਆ, ਲੇਕਿਨ ਉਹ ਪ੍ਰਭਾਵ ਹੈ ਜਿਹੜੇ ਕਾਨੂੰਨਾਂ ਦਾ ਪ੍ਰਭਾਵ ਜਿਹੜੇ ਬਣੇ ਉਹਨਾਂ ਦੇ ਕਾਨੂੰਨ ਉਹਨਾਂ ਦੇ ਆਜ਼ਾਦ ਹੋਣ ਤੋਂ ਬਾਅਦ ਵੀ, ਉਹਦੇ ਵਿੱਚ ਵੀ ਉਹ ਗੱਲਾਂ ਸਾਡੇ ਸਾਹਮਣੇ ਆਉਂਦੀਆਂ ਨੇ। ਤੇ ਗੱਲ ਮੈਂ ਆਪਣੀ ਗੱਲ ਨੂੰ ਸੰਖੇਪ ਕਰਕੇ ਇੱਥੇ ਆਵਾਂ।
ਨਵੇਂ ਰਾਸ਼ਟਰਪਤੀ ਜੀ ਜੋ ਮਿਸਟਰ ਟਰੰਪ ਬਣੇ ਨੇ, ਉਹਨਾਂ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ। ਇਹ ਗੱਲ ਮੈਂ ਨਿੱਜੀ ਤੌਰ ਤੇ ਇਸ ਗੱਲ ਦਾ ਹਾਮੀ ਹਾਂ ਵੀ ਬਿਲਕੁਲ ਇਹ ਸਪਸ਼ਟ ਹੋਣਾ ਚਾਹੀਦਾ ਵੀ ਕਿਹੜੇ ਮੁਲਕ ਵਿੱਚ ਕਿੰਨੇ ਬੰਦੇ ਰਹਿੰਦੇ ਨੇ, ਤੇ ਉਹ ਸਾਰੀ ਗੱਲ ਜਿਵੇਂ ਸਾਡੇ ਮੁਲਕ ਦੇ ਵਿੱਚ ਆਧਾਰ ਕਾਰਡ ਦੀ ਗੱਲ ਅਸੀਂ ਲੈਂਦੇ, ਹਰ ਬੰਦੇ ਕੋਲ ਹੋਣਾ ਚਾਹੀਦਾ, ਤੁਹਾਡੀ ਇੱਕ ਪਹਿਚਾਣ ਹੋਣੀ ਚਾਹੀਦੀ ਹੈ। ਬਿਨਾਂ ਪਹਿਚਾਣ ਤੋਂ ਕਿਸੇ ਮੁਲਕ ਵਿੱਚ ਰਹਿਣਾ ਇਹ ਇਹ ਤੁਹਾਡੇ ਲਈ, ਕਿਸੇ ਵੀ ਬੰਦੇ ਲਈ ਇਹ ਬਹੁਤ ਵੱਡੀ ਚੁਣੌਤੀ ਹੈ। ਪਰ ਜਿਹੜੇ ਰਹਿੰਦੇ ਨੇ, ਜਿਹੜੀ ਉਹਨਾਂ ਦੀ ਮਜਬੂਰੀ ਆ, ਜਿਹੜੇ ਹਨੇਰੇ ਖੂਹ ਚੋਂ ਉਹ ਨਿਕਲ ਕੇ ਆਏ, ਜਿਹੜੇ ਦੁੱਖ ਝੱਲ ਕੇ ਉਹ ਆਏ, ਉਸ ਦਰਦ ਨੂੰ ਵੀ ਮਾਨਵੀ ਪੱਖ ਤੋਂ ਬਹੁਤ ਗੰਭੀਰਤਾ ਦੇ ਨਾਲ ਵਿਚਾਰਿਆ ਜਾਣਾ ਚਾਹੀਦਾ ਵੀ ਉਹ ਜਿਹੜਾ ਦਰਦ ਹੰਢਾ ਕੇ ਆਏ ਨੇ, ਜਿਹੜਾ ਨਰਕ ਹੰਢਾ ਕੇ ਆਏ ਨੇ। ਜਿਵੇਂ ਇੱਕ ਥਾਂ ਤੋਂ ਉੱਜੜ ਕੇ ਬੰਦਾ ਜਾਂਦਾ, ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਦੇ ਕੇ, ਕਿੰਨੇ ਕਿੰਨੇ ਪਤਾ ਨਹੀਂ ਕਿੰਨੇ ਕਿੰਨੇ ਦਿਨ ਉਹਨਾਂ ਨੂੰ ਰੋਟੀ ਨਹੀਂ ਮਿਲੀ ਹੋਣੀ। ਹਾਂ, ਉਹਨਾਂ ਨੂੰ ਬਿਲਕੁਲ ਇੱਕ ਤਰੀਕੇ ਨਾਲ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ ਤੇ ਉਹਨਾਂ ਦੇ ਕੇਸ ਨੂੰ ਬਹੁਤ ਹਮਦਰਦੀ ਨਾਲ ਵਿਚਾਰਿਆ ਜਾਣਾ ਚਾਹੀਦਾ, ਬਿਲਕੁਲ ਵਿਚਾਰਿਆ ਜਾਣਾ ਚਾਹੀਦਾ। ਤੇ ਸਾਡੀਆਂ ਜਿਹੜੀਆਂ ਉੱਥੇ ਹਿਊਮਨ ਰਾਈਟਸ ਦੀਆਂ ਜਥੇਬੰਦੀਆਂ ਨੇ, ਚਾਹੇ ਉਹ ਗੋਰਿਆਂ ਦੀਆਂ ਨੇ ਜਾਂ ਵੱਖ-ਵੱਖ ਜਿੰਨੀਆਂ ਵੀ ਕਮਿਊਨਿਟੀਆਂ ਨੇ, ਤੇ ਸਾਡੀ ਕਮਿਊਨਿਟੀ ਦਾ ਤਾਂ ਕੁਦਰਤੀ ਤੌਰ ਤੇ ਆਪਣੀ ਕਮਿਊਨਿਟੀ ਨਾਲ ਇੱਕ ਲਗਾਅ ਹੁੰਦਾ, ਲੇਕਿਨ ਜਿਹੜੀਆਂ ਮਤਲਬ ਗੈਰ ਸਿੱਖ ਕਮਿਊਨਿਟੀਆਂ ਨੇ, ਹਿਊਮਨ ਰਾਈਟਸ ਦੀਆਂ ਜਿਹੜੀਆਂ ਵੱਡੀਆਂ ਲੰਬੜਦਾਰ ਨੇ, ਉਹਨਾਂ ਨੂੰ ਚਾਹੀਦਾ ਵੀ ਚਾਹੇ ਉਹ ਕਿਸੇ ਦੇਸ਼ ਦਾ ਬੰਦਾ ਜਿਹੜਾ ਪਹੁੰਚਿਆ, ਉਹ ਜਿਨ੍ਹਾਂ ਹਾਲਾਤਾਂ ਵਿੱਚੋਂ ਪਹੁੰਚਿਆ, ਉਹਦੇ ਕੇਸ ਨੂੰ ਬੜੀ ਹਮਦਰਦੀ ਨਾਲ ਵਿਚਾਰਿਆ ਜਾਣਾ ਚਾਹੀਦਾ। ਹਾਂ, ਉਹਦੇ ਵਾਸਤੇ ਤਾਂ ਕਿ ਉਹ ਬੰਦਾ ਨਵਾਂ ਜੀਵਨ ਸ਼ੁਰੂ ਕਰ ਸਕੇ, ਉਹਦੀ ਆਇਡੈਂਟੀਫਿਕੇਸ਼ਨ। ਲੇਕਿਨ ਖਤਰਾ ਇਸ ਗੱਲ ਦਾ, ਅਗਲਾ ਕਹਿੰਦਾ ਜੇ ਮੇਰੀ ਆਇਡੈਂਟੀਫਿਕੇਸ਼ਨ ਹੋ ਗਈ, ਮੈਨੂੰ ਕਿਤੇ ਮੁੜ ਕੇ ਜਹਾਜ਼ ਨਾ ਚਾੜ੍ਹ ਦੇਣ, ਮੈਂ ਕਿਹੜਾ ਰਸਤਿਆਂ ਵਿੱਚੋਂ ਆਇਆ। ਇਸ ਕਰਕੇ ਉਹ ਬੰਦਿਆਂ ਤੇ ਇੱਕ ਬਹੁਤ ਖਤਰੇ ਦੀ ਤਲਵਾਰ ਆ ਜਿਹੜੀ ਉਹ ਲੜਕਦੀ ਆ। ਲੇਕਿਨ ਪੰਜਾਬੀਆਂ ਬਾਰੇ ਇਹ ਆ ਵੀ ਇਹ ਬਹੁਤ ਵੱਡੇ ਵੱਡੇ ਰਿਸਕ ਲੈਂਦੇ ਨੇ, ਮੋਰ ਰਿਸਕ ਮੋਰ ਪ੍ਰੋਫਿਟ। ਉਹਦੇ ਵਿੱਚ ਕਈਆਂ ਦਾ ਠੀਕ ਲੱਗ ਜਾਂਦਾ, ਕਈਆਂ ਦਾ ਨਹੀਂ ਲੱਗਦਾ। ਤੇ ਵੱਡੀ ਗੱਲ ਹੁੰਦੀ ਆ ਵੀ ਐਸੇ ਔਖੇ ਹਾਲਾਤ ਵਿੱਚ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੰਤੁਲਿਤ ਰੱਖਣਾ, ਮਾਨਸਿਕ ਤੌਰ ਤੇ ਆਪਣੇ ਆਪ ਤੇ ਸਵੇ ਭਰੋਸਾ ਰੱਖਣਾ, ਤੇ ਨਾਲ ਨਾਲ ਚੰਗੇ ਤਰੀਕੇ ਦੇ ਨਾਲ ਉਸ ਮੁਲਕ ਦਾ ਬਾਸ਼ਿੰਦਾ ਬਣਨ ਵਾਸਤੇ ਜੋ ਮੁੱਢਲੀਆਂ ਸਾਡੀਆਂ ਜੋ ਸਾਨੂੰ ਕਰਨਾ ਚਾਹੀਦਾ ਮੁੱਢਲੇ ਰੂਪ ਵਿੱਚ, ਉਸ ਪਾਸੇ ਤਵੱਜੋ ਦੇਣੀ ਚਾਹੀਦੀ ਆ। ਇਹ ਨਾ ਹੋਵੇ ਵੀ ਅਸੀਂ ਉਹਦੇ ਵੱਲ ਤਵੱਜੋ ਨਾ ਦਈਏ, ਸਾਡੇ ਵੀ ਫਰਜ਼ ਬਣਦੇ ਨੇ ਤਾਂ ਕਿ ਅਸੀਂ ਇੱਕ ਵਧੀਆ ਨਾਗਰਿਕ ਬਣ ਸਕੀਏ। ਕਿਉਂਕਿ ਅਮਰੀਕਾ ਦੀ ਧਰਤੀ ਦਾ ਜਿੰਨਾ ਵੀ ਅਸੀਂ ਤਰੱਕੀ ਦਾ ਆਧਾਰ ਵੇਖਦੇ ਆ, ਉਹਦੇ ਵਿੱਚ ਪੰਜਾਬੀ ਭਾਈਚਾਰੇ ਦਾ, ਸਿੱਖ ਭਾਈਚਾਰੇ ਦਾ ਅਹਿਮ ਯੋਗਦਾਨ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਤੇ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਇਹ ਚਾਹੀਦਾ ਬਈ ਜੇ ਜਿਹੜੇ ਅਮਰੀਕਾ ਦੇ ਵਿੱਚ ਗਏ ਨੇ, ਭਾਰਤ ਦਾ ਵਿਦੇਸ਼ ਮੰਤਰਾਲਾ ਉਹਨਾਂ ਵੱਲ ਮਨੁੱਖੀ ਅਧਿਕਾਰਾਂ ਵਾਂਗ ਧਿਆਨ ਦੇ ਕੇ ਉੱਥੋਂ ਦੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ, ਕਿਉਂਕਿ ਪ੍ਰਵਾਸੀਆਂ ਦਾ ਹਿੰਦੁਸਤਾਨ ਦੇ ਵਿਕਾਸ ਵਿੱਚ ਅਹਿਮ ਯੋਗਦਾਨ ਆ, ਤੇ ਜੇ ਉਹ ਵਸਣਗੇ ਤੇ ਇਹ ਗੱਲ ਭਾਰਤ ਦੇ ਹਿੱਤ ਵਿੱਚ ਜਾਊਗੀ। ਉਹ ਕਮਾਈ ਕਰਕੇ ਕੁਝ ਪੈਸੇ ਇੱਧਰ ਭੇਜਣਗੇ ਜਾਂ ਇੱਥੇ ਆਉਣਗੇ ਤਾਂ ਇੱਥੇ ਖਰਚਾ ਚੱਲੂਗਾ ਜਾਂ ਬਹੁਤ ਕੁਝ ਹੋਊਗਾ। ਜੇ ਉਹ ਉੱਜੜ ਕੇ ਆਉਂਦੇ ਨੇ ਕਿਸੇ ਪਾਸੇ ਤਾਂ ਸਾਡੇ ਲਈ ਹੋਰ ਮੁਸ਼ਕਲ ਬਣੂਗੀ, ਕਿਉਂਕਿ ਅਸੀਂ ਤਾਂ ਆਪਣੀਆਂ ਮੁਸ਼ਕਲਾਂ ਵਿੱਚੋਂ ਨਿਕਲ ਰਹੇ ਹਾਂ। ਇਸ ਕਰਕੇ ਅਮਰੀਕਾ ਦਾ ਜਿਹੜਾ ਅਧਿਕਾਰਤ ਭਾਈਚਾਰਾ ਹੈ ਜਾਂ ਜੋ ਵੀ ਉੱਥੋਂ ਦੇ ਵੱਡੇ ਅਫੀਸਰ ਸਾਹਿਬਾਨ ਨੇ ਜਾਂ ਰਾਸ਼ਟਰਪਤੀ ਨੇ, ਉਹ ਜ਼ਰੂਰ ਮਾਨਵੀ ਹੱਕਾਂ ਤੋਂ, ਮਾਨਵੀ ਪੱਖ ਤੋਂ ਜ਼ਰੂਰ ਉਹਨਾਂ ਨਾਲ ਹਮਦਰਦੀ ਵਾਲਾ ਵਤੀਰਾ ਕਰਨ। ਇਹ ਅਹਿਸਾਸ ਕਰਾਉਣ ਲਈ ਉਹਨਾਂ ਨੂੰ ਸਾਡੇ ਵੱਡੀਆਂ ਜਥੇਬੰਦੀਆਂ ਨੇ ਜਿਹੜੀਆਂ ਮਨੁੱਖੀ ਅਧਿਕਾਰਾਂ ਦੀ ਹਾਮੀ ਭਰਨ ਵਾਲੇ ਤੇ ਉਹਨਾਂ ਦੇ ਪੱਖ ਵਿੱਚ ਖਲੋਣ ਵਾਲੇ, ਉਹਨਾਂ ਨੂੰ ਚਾਹੀਦਾ ਕਿ ਉਹ ਇਹ ਜਿਹੜੇ ਵਿਚਾਰੇ ਅੱਜ ਰੁੜ ਰਹੇ ਨੇ, ਜਿਨ੍ਹਾਂ ਦੇ ਉੱਤੇ ਮੌਤ ਦਾ ਮੰਡਲ ਮੰਡਲਾਉਂਦਾ, ਉੱਜੜਨ ਦਾ ਇੱਕ ਵਾਰੀ ਫਿਰ ਬੱਦਲ ਆ ਜਿਹੜਾ ਮੰਡਲਾਉਂਦਾ, ਤੇ ਤਾਂ ਕਿ ਉਹਨਾਂ ਨੂੰ ਉਸ ਹਨੇਰੇ ਦੀ ਦੁਨੀਆ ਵਿੱਚੋਂ ਕੱਢਿਆ ਜਾ ਸਕੇ। ਉਹ ਬਹੁਤ ਵੱਡੀ ਹਮਦਰਦੀ ਦੇ ਪਾਤਰ ਨੇ ਤੇ ਉਹਨਾਂ ਨਾਲ ਹਮਦਰਦੀ ਦਾ ਹੀ ਵਰਤਾਰਾ ਜਿਹੜਾ ਉਹ ਕੀਤਾ ਜਾਣਾ ਚਾਹੀਦਾ।
ਅਮਰੀਕਾ ਤੋਂ ਇੱਕ ਤਰ੍ਹਾਂ ਨਾਲ ਆਸ਼ਾਵਾਦੀ ਜਿਹੜੇ ਵਿਚਾਰ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ, ਕਿਉਂਕਿ ਹਾਲ ਦੀ ਘੜੀ ਕਿਉਂਕਿ ਨਵੇਂ ਰਾਸ਼ਟਰਪਤੀ ਨੇ ਅਹੁਦਾ ਸੰਭਾਲਿਆ, ਕੁਝ ਸਖਤਾਈਆਂ ਰੂਪ ਵਿੱਚ ਸਾਹਮਣੇ ਆ ਰਿਹਾ, ਕਿਉਂਕਿ ਹਕੀਕਤ ਕੀ ਆ, ਅਸਲੀਅਤ ਕੀ ਆ, ਕਿੰਨਾ ਕਿੰਨਾ ਲੋਕਾਂ ਨੂੰ ਇਹਦੇ ਨਾਲ ਸੇਕ ਲੱਗਣਾ ਇੱਕ ਤਰ੍ਹਾਂ ਨਾਲ, ਜਿਨ੍ਹਾਂ ਨੇ ਪ੍ਰਭਾਵਿਤ ਹੋਣਾ। ਅਸੀਂ ਤੇ ਦੁਆ ਕਰਦੇ ਹਾਂ ਪਰਮਾਤਮਾ ਕਰੇ ਕੋਈ ਪ੍ਰਭਾਵਿਤ ਨਾ ਹੋਵੇ, ਕਿਉਂਕਿ ਵੱਡੇ ਆਰਥਿਕ ਸੋਮੇ ਜੋੜ ਕੇ ਵਿਦੇਸ਼ਾਂ ਦੀ ਧਰਤੀ ਵੱਲ ਕੂਚ ਕਰ ਗਿਆ ਚੰਗੇ ਭਵਿੱਖ ਲਈ ਲੋਕ, ਉਹਨਾਂ ਨੂੰ ਹਨੇਰ ਵੱਲ ਨਾ ਪਰਤਣਾ ਪਵੇ ਤੇ ਉਹਨਾਂ ਨੂੰ ਆਉਣ ਵਾਲਾ ਸਮਾਂ ਚੰਗਾ ਹੋਵੇ। ਸਾਡੇ ਨਾਲ ਸਨ ਸਰਦਾਰ ਤਰਲੋਚਨ ਸਿੰਘ ਘੁਮਾਦੀ। ਦੇਖਦੇ ਰਿਹਾ ਕਰੋ ਸਾਡਾ ਚੈਨਲ Awaaz E Khalak, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।